ਪੰਜਾਬ ਪੁਲਿਸ ਸਾਹਮਣੇ ਵੀ ਸਵਾਲ ਆਊ ਜੇ ਇਹਨਾਂ ਨੇ ਕੁੱਟਣ ਦੇ ਰਾਹ ਪਾਏ।
ਹੂੰ ਹੂੰ ਹੂੰ
ਵੈਸੇ ਐਡੀ ਹਿੰਮਤ ਹੈ ਨਹੀਂ ਜਿੱਡਾ ਲੋਕਾਂ ਦਾ ਰੋਹ ਆ ਨਾ ਜੀ ਸਾਹਮਣੇ ਆ ਰਿਹਾ।
ਹਾਂਜੀ। ਹੂੰ
ਉਹ ਕਹਿੰਦੇ ਲੋਕ ਤਾਂ ਇਹ ਕਹਿੰਦੇ ਨੇ, ਜਿਵੇਂ ਕਹਿੰਦਾ ਚੱਕ ਲਓ ਰਿਵਾਲਵਰ ਰਾਫਲਾਂ, ਤੁਸੀਂ ਦੇਖੋ ਬਰਨਾਲੇ ਦੇ ਦੇਖੋ, ਮਲਕੋਂ ਦੇ ਦੇਖੋ, ਉਹ ਕਹਿੰਦੇ ਬਾਈ ਜੀ ਮਰ ਜਾਂਗੇ, ਤਿਲ ਤਿਲ ਕਰਕੇ ਮਰਨ ਨਾਲੋਂ ਐ ਮਰਾਂਗੇ, ਸਾਨੂੰ ਕੋਈ ਯਾਦ ਤਾਂ ਕਰੂ ਵੀ ਅਸੀਂ ਆਪਦੇ ਹੱਕ ਖਾਤਰ ਮਰੇ ਆ।
ਹੂੰ ਕਬਜ਼ਾ ਲੈਣਾ ਹੈ। ਹੂੰ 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 ਹੂੰ
ਇਹਨਾਂ ਨੇ ਸਾਨੂੰ ਭਿਖਾਰੀ ਬਣਾ ਦੇਣਾ।
ਹੂੰ
ਸੋ ਠੀਕ ਆ ਤੁਹਾਡੀ ਗੱਲ, ਮਤਲਬ ਪੁੱਠੀ ਪੈ ਗਈ ਇਹਨਾਂ ਨੂੰ ਚਾਲ ਬਹੁਤ ਪੁੱਠੀ।
ਹੂੰ
ਕਿਉਂਕਿ ਦੇਖੋ ਜਦੋਂ ਸਮਾਜ ਵਿਕਾਸ ਕਰਦਾ ਨਾ, ਇੰਡਸਟਰੀ ਲੱਗਦੀ ਆ, ਸ਼ਹਿਰਾਂ ਦਾ ਵਿਕਾਸ ਹੁੰਦਾ, ਜ਼ਮੀਨਾਂ ਲੈਣੀਆਂ ਪੈਂਦੀਆਂ ਨੇ, ਇਹ ਤੋਂ ਆਪਾਂ ਮੁੱਕਰ ਨਹੀਂ ਸਕਦੇ, ਦੁਨੀਆ ਭਰ 'ਚ ਇਹ ਵਰਤਾਰਾ।
ਹੂੰ ਹਾਂਜੀ। ਹੂੰ
ਪਰ ਜਿਹੜੇ ਸਿਆਣੇ ਹੁੰਦੇ ਨੇ ਉਹ ਜਦੋਂ ਇਹੋ ਜਿਹੀ ਗੱਲ ਕਰਦੇ ਨੇ, ਉਹ ਸੋਚ ਕੇ ਕਰਦੇ ਨੇ। ਪੰਜਾਬ ਦਾ ਸੰਬੰਧ ਤਾਂ ਹੈ ਹੀ ਪਿੰਡਾਂ ਨਾਲ। ਸਾਡੇ ਪਿੰਡਾਂ 'ਚ ਵਸਦਾ ਰੱਬ ਓਏ ਆ ਜਾ ਆ ਕੇ ਦੇਖ ਲੈ, ਜੇ ਮੇਰਾ ਦੁਬਾਰਾ ਜਨਮ ਹੋਵੇ ਮੈਂ ਰੋਜ਼ ਅਰਦਾਸ ਕਰਾਂ ਮੇਰਾ ਦੇਸ਼ ਹੋਵੇ ਪੰਜਾਬ।
ਹੂੰ ਆ ਕੇ ਦੇਖ ਲਾ। ਹੂੰ ਮੇਰਾ ਦੇਸ਼ ਹੋਵੇ ਪੰਜਾਬ।